ਜਪਜੀ ਸਾਹਿਬਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਿਚੋੜ ਹੈ। ਜਾਪ ਸਾਹਿਬ ਅਕਾਲ ਪੁਰਖ ਨੂੰ ਨਮਸਕਾਰ ਹੈ। ਚੌਪਈ ਸਾਹਿਬ ਡਰ ਭੈ ਤੋਂ ਮੁਕਤ ਕਰਦੀ ਹੈ। ਆਨੰਦ ਸਾਹਿਬ ਦੁੱਖ ਸੁੱਖਾਂ ਨੂੰ ਆਨੰਦਿਤ ਕਰਦੇ ਹੈ। ਰਹਿਰਾਸ ਸਾਹਿਬ ਭਾਈ ਕੰਮਾਂ ਤੋਂ ਮੁਕਤ ਕਰਦੇ ਹੈ। ਕੀਰਤਨ ਸਾਹਿਬ ਜਮਾਂ ਦੀ ਮਾਰ ਤੋਂ ਬਚਾਉਂਦੇ ਹੈ। ਸੁਖਮਨੀ ਸਾਹਿਬ ਸੁੱਖਾਂ ਦੀ ਮਣੀ ਹੈ। ਸ਼ਬਦ ਹਜ਼ਾਰੇ ਪ੍ਰਥਮ ਮਿਲਾਪ ਦੀ ਬਾਣੀ ਹੈ। ਆਸਾ ਦੀ ਵਾਰ ਸ਼ੁਭ ਇੱਛਾਵਾਂ ਪੂਰੀਆਂ ਕਰਦੇ ਹੈ। ਕੀਰਤਨ ਕਲਯੁਗ ਮਾਹੀ ਕੀਰਤਨ ਪ੍ਰਧਾਨਾ। ਗੁਰਬਾਣੀ ਸੁੱਖਾਂ ਦਾ ਸਾਗਰ ਹੈ। ਵਾਹਿਗੁਰੂ ਬੋਲੋ ਕੇ ਸ਼ੇਅਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਜੀ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟਾਂ 'ਚ ਵਾਹਿਗੁਰੂ ਲਿਖੋ, ਚੈਨਲ ਨੂੰ ਸਬਸਕਰਾਈਬ ਕਰੋ। ਔਰ ਜਪਜੀ ਸਾਹਿਬਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਿਚੋੜ ਬਾਰੇ ਜਾਣੋ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ।